ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਕਸ਼ਮੀਰ ਸਿੰਘ। ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਅਪਾਰ ਦੀ ਜਿਹੜੀ ਲੇਟੈਸਟ ਪਾਲਿਸੀ 27/3/25 ਆ, ਇਸ ਪਾਲਿਸੀ ਦਾ ਜਿਹੜਾ ਪੈਰਾ 10, ਇਸ ਦਾ ਅਧਿਐਨ ਕਰਾਂਗੇ। ਤੇ ਜਿਹੜਾ ਪੈਰਾ 10 ਆ, ਸਾਨੂੰ ਦੱਸਦਾ ਕਿ ਕਰਮਚਾਰੀਆਂ ਦੇ ਨਿਲ ਰਿਪੋਰਟ ਸਰਟੀਫਿਕੇਟ ਕਿਵੇਂ ਜਨਰੇਟ ਕੀਤੇ ਜਾਣੇ ਆ, ਕਰਮਚਾਰੀਆਂ ਦੇ ਭਵਿੱਖ ਦੇ ਉੱਤੇ ਕੀ ਪ੍ਰਭਾਵ ਪਵੇਗਾ। ਜਦੋਂ ਦੋਸਤੋ ਅਸੀਂ ACR ਦਰਜ ਕਰਦੇ ਹੁੰਦੇ ਸੀ, ਤਾਂ ਉਸ ਸਮੇਂ ਸਾਡੇ ਕੋਲ ਇੱਕ ACR ਹੁੰਦਾ ਸੀ ਤੇ ਇੱਕ NRC। NRC ਮਤਲਬ ਕਿ no report certificate. Nil report certificate ਦਾ ਕਨਸੈਪਟ ਆਇਆ ਹੈ, ਇਹ 27/3/25 ਦੀਆਂ ਹਦਾਇਤਾਂ ਦੇ ਵਿੱਚ ਆਇਆ ਤੇ ਇਸ ਤੋਂ ਪਹਿਲਾਂ ਇਹ ਕਨਸੈਪਟ ਲਾਗੂ ਨਹੀਂ ਸੀ ਹੈਗਾ, ਜਿਸ ਕਰਕੇ ਬਹੁਤ ਸਾਰੇ ਕਰਮਚਾਰੀ ਨਿਲ ਰਿਪੋਰਟ ਸਰਟੀਫਿਕੇਟ ਦੇ ਬਾਰੇ ਅਣਜਾਣ ਆ ਤੇ ਇਹ ਵੀ ਨਹੀਂ ਜਾਣਦੇ ਕਿ ਉਹਨਾਂ ਦੇ ਭਵਿੱਖ ਦੇ ਉੱਤੇ ਕੀ ਅਸਰ ਪਵੇਗਾ। ਜਿਵੇਂ ਕਿ ਪਦ ਉੱਨਤੀ, ਜਾਣੀ ਕਿ ਤਰੱਕੀ ਅਤੇ ACP ਦੇ ਜਿਹੜੇ ਕੇਸ ਆ, ਜਦੋਂ ਵਿਚਾਰੇ ਜਾਣੇ ਤਾਂ ਉਸ ਸਮੇਂ ਜਿਹੜਾ ਨਿਲ ਰਿਪੋਰਟ ਸਰਟੀਫਿਕੇਟ ਆ, ਇਹਦਾ 0 ਅੰਕ ਦਿੱਤਾ ਜਾਵੇਗਾ, ਜਿਸ ਕਰਕੇ ਇਸ ਦੇ ਜਿਹੜੇ ਕਰਮਚਾਰੀ ਦੇ ਭਵਿੱਖ ਦੇ ਉੱਤੇ ਬੈਡ ਇਫੈਕਟ ਪੈਣਗੇ, ਬੁਰਾ ਪ੍ਰਭਾਵ ਪਵੇਗਾ ਤੇ ਹੋ ਸਕਦਾ ਕਿ ਕਿਸੇ ਕਰਮਚਾਰੀ ਦੀ ਤਰੱਕੀ ਅੱਗੇ ਨਾ ਵੀ ਹੋਵੇ ਜਾਂ ਉਹਦੇ ਜਿਹੜੇ ਵਿੱਤੀ ਲਾਭ ਆ ਉਹ ਉਹਨੂੰ ਹਾਸਲ ਸਮੇਂ ਸਿਰ ਪ੍ਰਾਪਤ ਨਾ ਹੋਣ ਤੇ ਨਾ ਹੀ ਉਹਦੀ ਜਿਹੜੀ ਤਰੱਕੀ ਆ ਉਹ ਸਮੇਂ ਸਿਰ ਹੋਵੇ ਨਾ ਹੋਵੇ, ਕੇਵਲ ਨਿਲ ਰਿਪੋਰਟ ਸਰਟੀਫਿਕੇਟ ਦੀ। ਜਦੋਂ ਵੀ ਦੋਸਤੋ ਨਿਲ ਰਿਪੋਰਟ ਸਰਟੀਫਿਕੇਟ ਜਨਰੇਟ ਹੋਵੇਗਾ ਤਾਂ ਇਹਦੇ ਵਿੱਚ ਹਮੇਸ਼ਾ ਹੀ ਕਰਮਚਾਰੀ ਦੀ ਗਲਤੀ ਹੋਵੇਗੀ। ਤਾਂ ਭਾਵ ਇਹ ਨਹੀਂ ਕਿ ਕਰਮਚਾਰੀ ਨੇ ਕੋਈ ਬਹੁਤ ਵੱਡਾ ਕੋਈ ਜੁਰਮ ਕਰਤਾ ਜਾਂ ਗੁਨਾਹ ਕੀਤਾ ਹੈ ਜਾਂ ਉਹਨੇ ਕੋਈ ਗਬਨ ਕੀਤਾ ਹੈ ਜਾਂ ਕੋਈ ਮਿਸਕੰਡਕਟ ਕੀਤਾ ਹੈ। ਕਰਮਚਾਰੀ ਦੀ ਸਿਰਫ ਗਲਤੀ ਇਹ ਹੋਵੇਗੀ ਕਿ ਜਦੋਂ ਉਹਨੇ ਆਪਣਾ ਸੈਲਫ ਅਪਰੇਜਲ ਫਾਰਮ ਨਹੀਂ ਭਰਿਆ ਤਾਂ ਬਹੁਤ ਸਾਰੀਆਂ ਸ਼ਰਤਾਂ, ਕੰਡੀਸ਼ਨਾਂ ਇੱਦਾਂ ਹੋਣਗੀਆਂ ਕਿ ਜਿਸ ਸਮੇਂ ਸਾਨੂੰ ਨਿਲ ਰਿਪੋਰਟ ਉਹਦਾ ਦਰਜ ਕਰਨਾ ਪਵੇਗਾ। ਤੇ ਜਦੋਂ ਨਿਲ ਰਿਪੋਰਟ ਸਰਟੀਫਿਕੇਟ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਦਰਜ ਕੀਤਾ ਜਾਣਾ, ਜਦੋਂ ਆਪਾਂ ਨੋ ਰਿਪੋਰਟ ਸਰਟੀਫਿਕੇਟ ਦੀ ਵੀਡੀਓ ਬਣਾਵਾਂਗੇ, ਉਹਦੇ ਵਿੱਚ ਇਹ ਪੂਰਾ ਕਨਸੈਪਟ ਆਵੇਗਾ ਕਿ ਕਿੱਥੇ ਨਿਲ ਰਿਪੋਰਟ ਬਣਾਉਣੀ ਆ ਤੇ ਕਿੱਥੇ ਨੋ ਰਿਪੋਰਟ ਸਰਟੀਫਿਕੇਟ ਦਰਜ ਕੀਤਾ ਜਾਣਾ। ਕਿਉਂਕਿ ਇਸ ਸਮੇਂ ਜਿਹੜਾ ਨਿਲ, ਇਹ ਜਿਹੜੀ ਇਸ ਵੀਡੀਓ ਦੇ ਵਿੱਚ ਆ, ਕੇਵਲ ਇਹ ਦੱਸਿਆ ਜਾਊਗਾ ਕਿ ਜਿਹੜਾ ਨਿਲ ਰਿਪੋਰਟ ਸਰਟੀਫਿਕੇਟ ਆ, ਇਹਦੇ ਕਿਹੜੇ ਕਿਹੜੇ ਬੁਰੇ ਪ੍ਰਭਾਵ ਕਰਮਚਾਰੀ ਦੇ ਭਵਿੱਖ ਦੇ ਉੱਤੇ ਪੈ ਸਕਦੇ। ਜਦੋਂ ਵੀ ਅਸੀਂ ਅਪਾਰ ਦੀ ਗ੍ਰੇਡਿੰਗ ਕਰਦੇ ਹਾਂ ਤਾਂ ਜਿਹੜਾ ਨਿਲ ਰਿਪੋਰਟ ਸਰਟੀਫਿਕੇਟ ਆ, ਇਹਨੂੰ ਨਾ ਤਾਂ ਚੰਗਾ ਸਮਝਿਆ ਜਾਣਾ ਹੈ, ਨਾ ਇਹਦੀ ਗ੍ਰੇਡਿੰਗ ਚੰਗੀ ਆ ਤੇ ਨਾ ਇਹਦੀ ਬੁਰੀ ਆ, ਪਰ ਜਿਹੜੇ ਇਹਦੇ ਅਸਰ ਆ ਉਹ ਬਹੁਤ ਜ਼ਿਆਦਾ ਨੈਗੇਟਿਵ ਆ, ਬੁਰੇ ਪ੍ਰਭਾਵ ਆ। ਜਦੋਂ ਵੀ ਅਪਾਰ ਪੋਰਟਲ ਲਈ ਪਰਫਾਰਮੇ ਮੈਪ ਕੀਤੇ ਜਾਂਦੇ ਆ ਤਾਂ ਤੁਸੀਂ ਆਪਣਾ ਜਿਹੜਾ ਸੈਲਫ ਅਪਰੇਜਲ ਫਾਰਮ ਆ ਉਹ ਹਰ ਹਾਲਤ ਦੇ ਵਿੱਚ ਭਰਨਾ ਭਰਨਾ ਹੈ, ਕਿਉਂਕਿ ਜਿਹੜਾ ਨਿਲ ਰਿਪੋਰਟ ਸਰਟੀਫਿਕੇਟ ਦਾ ਜਿਹੜਾ ਮੇਨ ਰੀਜ਼ਨ ਆ ਉਹ ਹੈਗਾ ਸੈਲਫ ਅਪਰੇਜਲ ਫਾਰਮ ਨਾ ਭਰ ਹੋਣਾ। ਜੇਕਰ ਕੋਈ ਵੀ ਕਰਮਚਾਰੀ ਜਾਂ ਅਧਿਕਾਰੀ 3 ਮਹੀਨੇ ਤੋਂ ਜ਼ਿਆਦਾ, 3 ਮਹੀਨੇ ਜਾਂ 3 ਮਹੀਨੇ ਤੋਂ ਜ਼ਿਆਦਾ ਮੁਅੱਤਲੀ ਦੇ ਅਧੀਨ ਰਹਿ ਗਿਆ, ਮੁਅੱਤਲੀ ਅਧੀਨ ਆ, ਤਾਂ ਉਸ ਕਰਮਚਾਰੀ ਦਾ ਜਾਂ ਅਧਿਕਾਰੀ ਦਾ ਸਾਨੂੰ ਨਿਲ ਰਿਪੋਰਟ ਸਰਟੀਫਿਕੇਟ ਆ ਜਿਹੜਾ ਜਨਰੇਟ ਕਰਨਾ ਹੋਵੇਗਾ। ਪਰ ਜੇਕਰ ਉਸ ਦਾ ਜਿਹੜਾ ਮੁਅੱਤਲੀ ਦਾ ਸਮਾਂ ਹੈ ਉਹ ਡਿਊਟੀ ਪੀਰੀਅਡ ਮੰਨਿਆ ਗਿਆ ਹੈ, ਡਿਊਟੀ ਪੀਰੀਅਡ ਮੰਨ ਲਿਆ ਜਾਂ ਫਿਰ ਉਹਨੂੰ ਰੈਗੂਲਰ ਕਰ ਦਿੱਤਾ ਗਿਆ ਹੈ, ਤਾਂ ਸਾਨੂੰ ਜਿਹੜੇ ਵੀ ਵਿਭਾਗ ਦੇ ਵਿੱਚ ਕਰਮਚਾਰੀ ਤੈਨਾਤ ਆ, ਉਸ ਵਿਭਾਗ ਦੇ ਜਿਹੜਾ ਪ੍ਰਬੰਧਕੀ ਸਕੱਤਰ ਆ ਉਸ ਪ੍ਰਬੰਧਕੀ ਸਕੱਤਰ ਦੇ ਪਾਸੋਂ ਇੱਕ ਸਪੀਕਿੰਗ ਆਰਡਰ ਪਾਸ ਹੋਣਗੇ। ਸਪੀਕਿੰਗ ਆਰਡਰ ਪਾਸ ਕਰੂਗਾ ਉਹ ਕਿ ਜਿਹੜਾ ਕਰਮਚਾਰੀ ਦਾ ਜਿਹੜਾ ਸਮਾਂ ਹੈ ਉਹ ਉਹਦਾ ਨੋ ਰਿਪੋਰਟ, ਜੇਕਰ ਅਸੀਂ ਉਸ ਕਰਮਚਾਰੀ ਦਾ ਨੋ ਰਿਪੋਰਟ ਸਰਟੀਫਿਕੇਟ ਦਰਜ ਕਰਵਾਉਣਾ ਹੈ, ਇਹ ਸਪੀਕਿੰਗ ਆਰਡਰਾਂ ਦੀ ਵੈਲਿਊ ਤਾਂ ਹੈ ਜੇਕਰ ਅਸੀਂ ਨੋ ਰਿਪੋਰਟ ਸਰਟੀਫਿਕੇਟ ਕਰਵਾਉਣਾ ਹੈ। ਨਿਲ ਰਿਪੋਰਟ ਸਰਟੀਫਿਕੇਟ ਤਾਂ ਅਸੀਂ ਪਹਿਲਾਂ ਜਨਰੇਟ ਕੀਤਾ ਸੀ, ਪਰ ਭਵਿੱਖ ਦੇ ਵਿੱਚ ਜਿਹੜਾ ਉਹਦਾ ਮੁਅੱਤਲੀ ਦਾ ਸਮਾਂ ਹੈ ਉਹ ਡਿਊਟੀ ਸਮਾਂ ਮੰਨਿਆ ਗਿਆ, ਰੈਗੂਲਰ ਕਰ ਦਿੱਤਾ ਗਿਆ, ਤਾਂ ਹੀ ਪ੍ਰਬੰਧਕੀ ਸਕੱਤਰ ਤੋਂ ਅਸੀਂ ਸਪੀਕਿੰਗ ਆਰਡਰ ਪਾਸ ਕਰਵਾਉਣੇ ਆ ਕਿ ਕਰਮਚਾਰੀ ਦਾ ਜਿਹੜੇ ਇਹ ਆ ਨਿਲ ਰਿਪੋਰਟ ਸਰਟੀਫਿਕੇਟ ਦੀ ਜਗ੍ਹਾ ਨੋ ਰਿਪੋਰਟ ਸਰਟੀਫਿਕੇਟ ਮੰਨਿਆ ਜਾਵੇਗਾ, ਕਿਉਂਕਿ ਜਿਹੜਾ ਨਿਲ ਰਿਪੋਰਟ ਸਰਟੀਫਿਕੇਟ ਆ ਉਹਦਾ 0 ਅੰਕ ਦਿੱਤਾ ਜਾਵੇਗਾ। ਪਰ ਜਿੱਥੇ NRC ਨੋ ਰਿਪੋਰਟ ਸਰਟੀਫਿਕੇਟ ਆ ਤਾਂ ਉਹਦਾ ਜਿੰਨੇ ਵੀ ਸਮੇਂ ਦੇ ਨੋ ਰਿਪੋਰਟ ਸਰਟੀਫਿਕੇਟ ਆ ਉਨੀਆਂ ਅਸੀਂ ਪਿਛਲੀਆਂ ਅਪਾਰ ਰਿਪੋਰਟਾਂ ਵੇਖਾਂਗੇ। ਪਰ ਜਿੱਥੇ ਨਿਲ ਰਿਪੋਰਟ ਸਰਟੀਫਿਕੇਟ ਆ, ਮੰਨ ਲਓ 3-4 ਰਿਪੋਰਟਾਂ ਏ, 4-5 ਰਿਪੋਰਟਾਂ, ਇਹਨਾਂ ਵਿੱਚੋਂ ਇੱਕ ਸਮੇਂ ਦੀ ਰਿਪੋਰਟ ਦੇ ਵਿੱਚ ਨਿਲ ਰਿਪੋਰਟ ਸਰਟੀਫਿਕੇਟ ਦਰਜ ਆ ਤਾਂ ਉੱਥੇ 0 ਅੰਕ ਦਿੱਤਾ ਜਾਵੇਗਾ, ਤਾਂ ਇਹ ਸਮਝਿਆ ਜਾਊਗਾ ਕਿ ਉਸ ਸਾਲ ਦੀ ਜਿਹੜੀ ਉਹਦੀ ਅਪਾਰ ਦੀ ਰਿਪੋਰਟ ਆ ਉਹ ਖਤਮ ਹੋ ਚੁੱਕੀ। ਸਿਵਲ ਕਨਸੀਕੁਐਂਸ ਦਾ ਮਤਲਬ ਹੁੰਦਾ ਹੈ ਕੋਈ ਵੀ ਐਸਾ ਐਕਟ ਜੋ ਸਜ਼ਾ ਨਾ ਹੋਵੇ ਪਰ ਜਿਹੜਾ ਉਹਦਾ ਅਸਰ ਆ ਉਹ ਸਜ਼ਾ ਦੇ ਵਾਂਗ ਹੋ ਜਾਵੇ, ਸਜ਼ਾ ਵਾਂਗ ਅਸਰ ਹੋ ਜਾਵੇ ਉਹਦਾ, ਤਾਂ ਉਹਨੂੰ ਸਜ਼ਾ ਵਾਂਗ ਅਸਰ ਹੋਵੇ ਤਾਂ ਅਸੀਂ ਉਹਨੂੰ ਕਹਿੰਦੇ ਆ ਸਿਵਲ ਕਨਸੀਕੁਐਂਸ। ਜਿਹੜਾ ਨਿਲ ਰਿਪੋਰਟ ਸਰਟੀਫਿਕੇਟ ਜਦੋਂ ਜਨਰੇਟ ਹੋ ਗਿਆ ਤੇ ਜਦੋਂ ਅਸੀਂ ਅਪਾਰ ਦੀ ਗ੍ਰੇਡਿੰਗ ਵੇਖਣੀ ਆ ਤਾਂ ਉਹਨੂੰ ਨਾ ਤਾਂ ਇਹਨੂੰ ਚੰਗਿਆ ਸਮਝਿਆ ਜਾਂਦਾ ਹੈ, ਨਾ ਇਹ ਗ੍ਰੇਡਿੰਗ ਚੰਗੀ ਆ ਤੇ ਨਾ ਹੀ ਬੁਰੀ ਆ, ਪਰ ਜਿਹੜੇ ਇਹਦੇ ਨਤੀਜੇ ਆ ਉਹ ਇੱਕ ਚੰਗੇ ਨਹੀਂ ਹੈਗੇ, ਉਹ ਬੁਰੇ ਨਤੀਜੇ ਆ ਨਿਲ ਰਿਪੋਰਟ ਸਰਟੀਫਿਕੇਟ ਦੇ, ਜਿਸ ਕਰਕੇ ਇਹਦਾ ਅਸਰ ਸਜ਼ਾ ਵਾਂਗ ਹੁੰਦਾ ਹੈ, ਜਿਸ ਕਰਕੇ ਇਹਨੂੰ ਸਿਵਲ ਕਨਸੀਕੁਐਂਸ ਦਾ ਵਾਂਗੂ ਸਮਝਿਆ ਜਾਵੇਗਾ। ਤੇ ਪ੍ਰਮੋਸ਼ਨ ਹੁੰਦੀ ਆ ਦੋਸਤੋ ਦੋ ਤਰੀਕੇ ਦੇ ਵਿੱਚ, ਮੈਰਿਟ ਕਮ ਸਿਨਾਰਤਾ ਦੇ ਵਿੱਚ ਤੇ ਇੱਕ ਹੁੰਦੀ ਆ ਸਿਨਾਰਤਾ ਕਮ ਮੈਰਿਟ ਦੇ ਵਿੱਚ। ਜਿਵੇਂ ਹੀ ਪ੍ਰਮੋਸ਼ਨ ਮੈਰਿਟ ਕਮ ਸਿਨਾਰਤਾ ਦੇ ਬੇਸ ਤੇ ਹੋਵੇਗੀ ਤਾਂ ਤੁਹਾਡੇ ਨੰਬਰ ਵੇਖੇ ਜਾਣਗੇ ਉੱਥੇ। ਤਾਂ ਹੁਣ ਆਪਾਂ ਉਦਾਹਰਨ ਮੰਨ ਲਓ ਦੋ, ਇੱਕ ਕਰਮਚਾਰੀ A ਆ ਤੇ ਇੱਕ ਹੈਗਾ B ਕਰਮਚਾਰੀ। ਜਿਹੜਾ A ਕਰਮਚਾਰੀ ਇਹ ਸੀਨੀਅਰ ਆ, ਇਹ B ਕਰਮਚਾਰੀ ਇਹ ਹੈਗਾ ਜੂਨੀਅਰ ਆ, ਇਹ ਸੀਨੀਅਰ ਆ। ਇਹਨਾਂ ਦੀ ਆਪਾਂ ਨੇ 5 ਸਾਲ ਦੀਆਂ ਰਿਪੋਰਟਾਂ ਦੇਖਣੀਆਂ ਹੁੰਦੀਆਂ, 3, 4, 5। ਤੇ ਜਿਹੜਾ ਸੀਨੀਅਰ ਕਰਮਚਾਰੀ ਆ ਇਹਦੇ ਤੀਜੇ ਸਾਲ ਦੇ ਵਿੱਚ ਨਿਲ ਰਿਪੋਰਟ ਸਰਟੀਫਿਕੇਟ ਆ ਜਿਹੜਾ ਉਹ ਦਰਜ ਆ, ਤੇ ਇਹਦੀ ਪਹਿਲੇ ਸਾਲ ਦੀ ਜਿਹੜੀ ਗ੍ਰੇਡਿੰਗ ਆ ਉਹਦੇ ਵਿੱਚ 4 ਨੰਬਰ ਆ, 5 ਨੰਬਰ ਆ, ਕਿਉਂਕਿ ਤੀਜੇ ਸਾਲ ਦਾ ਜਿਹੜਾ ਨਿਲ ਰਿਪੋਰਟ ਸਰਟੀਫਿਕੇਟ ਦਰਜ ਸੀ ਉਸ ਕਰਕੇ ਇਹਦਾ 0 ਅੰਕ ਆ ਜਾਏਗਾ ਤੇ ਇੱਥੇ 3 ਅੰਕ ਆ ਗਏ, ਇੱਥੇ ਆ ਗਏ 5 ਅੰਕ। ਤੇ ਇਸੇ ਤਰ੍ਹਾਂ ਜਿਹੜਾ B ਕਰਮਚਾਰੀ ਆ ਇਹਦੇ ਕਿਸੇ ਵੀ ਸਮੇਂ ਦੇ ਵਿੱਚ ਅਪਾਰ ਦੇ ਵਿੱਚ ਨਿਲ ਰਿਪੋਰਟ ਸਰਟੀਫਿਕੇਟ ਦਰਜ ਨਹੀਂ ਹੈਗਾ, ਇਹਦੇ ਮੰਨ ਲਓ 4 ਅੰਕ ਆ ਗਏ, 5 ਆ ਗਏ, 3 ਆ ਗਏ, 4 ਆ ਗਏ, 5 ਆ ਗਏ। ਤਾਂ ਜਦੋਂ ਆਪਾਂ ਇਹਨਾਂ ਨੰਬਰਾਂ ਦਾ ਜੋੜ ਲਾਵਾਂਗੇ, 5 ਤੇ 4 9, 9 ਤੇ 3 12, 12 ਤੇ 5 17, 21।
ਜਦੋਂ ਆਪਾਂ ਨੰਬਰ ਵੇਖਾਂਗੇ, ਇਹਦੇ 17, ਸੀਨੀਅਰ ਦੇ 17 ਅੰਕ ਬਣ ਗਏ ਤੇ ਜਿਹੜਾ ਜੂਨੀਅਰ ਆ 21 ਅੰਕ ਬਣ ਗਏ। ਤਾਂ ਅਸੀਂ ਜਦੋਂ ਪ੍ਰਮੋਸ਼ਨ ਕਰਨੀ ਹੈ, ਜਿਹੜਾ ਜੂਨੀਅਰ ਆ ਇਸ ਬੰਦੇ ਨੂੰ ਪਹਿਲਾਂ ਤਰੱਕੀ ਦੇ ਦਿਆਂਗੇ ਤੇ ਜਿਹੜਾ ਸੀਨੀਅਰ ਆ ਇਹਨੂੰ ਤਰੱਕੀ ਦੇ ਵਾਸਤੇ ਵਿਚਾਰ ਤਾਂ ਲਿਆ ਹੈ, ਪਰ ਇਹਦੀ ਤਰੱਕੀ ਆ ਜਿਹੜੀ, ਕਿਉਂਕਿ ਅਸੀਂ ਮੈਰਿਟ ਕਮ ਸਨਾਰਤਾ ਦੇ ਬੇਸ ਤੇ ਤਰੱਕੀ ਕਰ ਰਹੇ ਹਾਂ, ਤਾਂ ਜਿਹੜਾ ਜੂਨੀਅਰ ਕਰਮਚਾਰੀ ਆ ਉਹਨੂੰ ਪਹਿਲਾਂ ਤਰੱਕੀ ਹਾਸਲ ਹੋ ਜਾਏਗੀ ਤੇ ਸੀਨੀਅਰ ਨੂੰ ਵਿਚਾਰਿਆ ਤਾਂ ਗਿਆ, ਪਰ ਉਦੋਂ ਜਦੋਂ ਉਹਦੀ ਰਿਪੋਰਟ ਦੇ ਵਿੱਚ ਨਿਲ ਰਿਪੋਰਟ ਸਰਟੀਫਿਕੇਟ ਸੀ, ਉਸ ਕਰਕੇ ਉਹਨੂੰ ਜਿਹੜੇ ਤਰੱਕੀ ਦੇ ਜਿਹੜੀ ਸ਼ੀਟ ਜਾਂ ਅੱਗੇ ਹੋ ਸਕਦਾ ਵੀ ਇਹ ਸ਼ੀਟ ਨਾ ਹੋਵੇ, ਇਸ ਕਰਕੇ ਇਹਨੂੰ ਤਰੱਕੀ ਨਹੀਂ ਦਿੱਤੀ ਗਈ ਹੈਗੀ। ਇਸ ਕਰਕੇ ਅਪਾਰ ਦੀ ਜਿਹੜੀ ਕੰਟੀਨਿਊਟੀ ਆ ਜਿਹੜੀ ਉਹ ਟੁੱਟ ਜਾਂਦੀ ਆ, ਕਿਉਂਕਿ ਅਪਾਰ ਰਿਪੋਰਟ ਦੇ ਵਿੱਚ ਜ਼ੀਰੋ ਸ਼ਾਮਲ ਹੋ ਗਈ ਤਾਂ ਇਹਦਾ ਮਤਲਬ ਆ ਉਸ ਸਮੇਂ ਦੀ ਰਿਪੋਰਟ ਆ ਜਿਹੜੀ ਉਹ ਖਤਮ ਹੋ ਗਈ। ਤੇ ਜੀ ਇਸ ਕਰਕੇ ਜਿਹੜਾ ਤਰੱਕੀ ਆ ਅਤੇ ACP ਦੇ ਕੇਸ ਆ ਜਾਂ ਕੋਈ ਹੋਰ ਵਿੱਤੀ ਲਾਭ ਆ, ਜਿੱਥੇ ਅਪਾਰ ਰਿਪੋਰਟ ਵੇਖੀ ਜਾਵੇਗੀ ਤਾਂ ਇਹ ਖਤਮ ਕੰਮ ਕਰ ਦੇਵੇਗੀ। ਤੇ ਤਰੱਕੀ ਲਈ ਜਿਹੜੇ ਲੋੜੀਂਦੇ ਬੈਂਚਮਾਰਕ ਪੂਰੇ ਨਹੀਂ ਹੋਏ, ਕਿਉਂਕਿ ਇਹਦੇ ਨੰਬਰ ਘਟ ਗਏ ਅਤੇ ਜਿਹੜੀ ਇਹ 5 ਦੀ ਦੇਖਣੀ ਸੀ, ਪੰਜਾਂ ਦੇ ਵਿੱਚ ਇਹਦੇ ਨੰਬਰ ਘਟ ਗਏ, ਤਾਂ ਕਰਕੇ ਇਹਦੀ ਤਰੱਕੀ ਸੀਨੀਅਰ ਦੀ ਨਹੀਂ ਹੋ ਸਕੀ ਤੇ ਜੂਨੀਅਰ ਦੀ ਹੋ ਗਈ ਆ। ਇਸ ਕਰਕੇ ਤੁਹਾਨੂੰ ਜਿਹੜਾ ਨਿਲ ਰਿਪੋਰਟ ਸਰਟੀਫਿਕੇਟ ਆ, ਇਹ ਤੋਂ ਸਾਵਧਾਨ ਰਹਿਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਹਮੇਸ਼ਾ ਹੀ ਆਪਣਾ ਜਿਹੜਾ ਸੈਲਫ ਅਪਰੇਜਲ ਫਾਰਮ ਆ ਉਹ ਨਿਰਧਾਰਤ ਸਮੇਂ ਤੋਂ ਪਹਿਲਾਂ ਭਰਨਾ ਹੈ, ਤਾਂ ਕਿ ਕਿਤੇ ਇਹ ਨਾ ਹੋਵੇ ਕਿ ਡੇਟ ਲੰਘ ਜਾਵੇ, ਤੁਹਾਡਾ ਪਰਫਾਰਮਾ ਕੰਪਲੀਟ ਨਾ ਹੋਵੇ ਜਿਹੜਾ ਸੈਲਫ ਅਪਰੇਜਲ ਫਾਰਮ। ਇੱਕ ਕਰਮਚਾਰੀ ਦੋਸਤੋ ਆਪਣੇ ਦਫ਼ਤਰ ਦੇ ਵਿੱਚੋਂ ਬਿਨਾਂ ਛੁੱਟੀ ਮਨਜ਼ੂਰ ਕਰਵਾਏ ਗੈਰ ਹਾਜ਼ਰ ਹੋ ਗਿਆ, ਤਾਂ ਤੁਸੀਂ ਕੀ ਸੋਚਦੇ ਆ ਕਿ ਉਹਦਾ ਨਿਲ ਰਿਪੋਰਟ ਸਰਟੀਫਿਕੇਟ ਜਾਰੀ ਕਰਾਂਗੇ ਜਾਂ ਨੋ ਰਿਪੋਰਟ? ਇਹ ਦੋਸਤੋ ਸਮਰੱਥ ਅਧਿਕਾਰੀ ਜੀ ਨੇ ਫੈਸਲਾ ਲੈਣਾ ਹੈ। ਸਮਰੱਥ ਅਥਾਰਟੀ ਜਿਹੜੀ ਉਹਦਾ ਜੇਕਰ ਨਿਲ ਰਿਪੋਰਟ ਸਰਟੀਫਿਕੇਟ ਤਿਆਰ ਕਰ ਦੇਗੀ ਉਹ ਵੀ ਠੀਕ ਹੈ, ਜੇ ਨੋ ਕਰ ਦੇਗੀ ਉਹ ਵੀ ਠੀਕ ਹੈ। ਕਿਉਂਕਿ ਜਦੋਂ ਨੋ ਰਿਪੋਰਟ ਸਰਟੀਫਿਕੇਟ ਜਾਰੀ ਹੋਣਾ, ਜੇਕਰ ਉਹਦੇ ਦੋ ਨੋ ਰਿਪੋਰਟਾਂ, ਤਾਂ ਅਸੀਂ ਉਹਦੇ ਜਦੋਂ ਤਰੱਕੀ ਜਾਂ ਕੋਈ ਲਾਭ ਦੇਣਾ ਹੈ ਤਾਂ ਅਸੀਂ ਅਪਾਰ ਦੇ ਜਿਹੜੀਆਂ ਪਿਛਲੀਆਂ ਜਿੰਨੇ ਵੀ ਨੋ ਰਿਪੋਰਟ ਸਰਟੀਫਿਕੇਟ ਉਹਦੇ ਸ਼ਾਮਲ ਕੀਤੇ ਆ, ਤਾਂ ਆਪਾਂ ਪਿਛਲੀਆਂ ਅਪਾਰ ਰਿਪੋਰਟਾਂ ਵੇਖ ਲਿਆਂਗੇ। ਪਰ ਜਿੱਥੇ ਹੀ ਨਿਲ ਰਿਪੋਰਟ ਦਰਜ ਹੋ ਗਿਆ ਤਾਂ ਉੱਥੇ ਉਹਦਾ ਕਿਉਂਕਿ ਜ਼ੀਰੋ ਅੰਕ ਦਿੱਤਾ ਜਾਣਾ ਤੇ ਪਿਛਲੀਆਂ ਜਿਹੜੀਆਂ ਜਿੰਨੇ ਵੀ ਉਹਦੇ ਨਿਲ ਰਿਪੋਰਟਾਂ, ਉਨੀ ਪਿਛਲੀ ਅਪਾਰ ਰਿਪੋਰਟਾਂ ਨਹੀਂ ਵੇਖੀਆਂ ਜਾਣਗੀਆਂ। ਧੰਨਵਾਦ ਦੋਸਤੋ।